ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਖੱਤਰੀ ਭਵਨ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ ਸਾਡੇ ਅੰਦਰ ਦੀ ਧੀ ਦੀ।
ਕਰਨ ਦੇ ਕੰਮ ਉਹਨਾਂ ਕੋਲੋਂ ਸਿੱਖਣ ਦਾ ਮੌਕਾ ਮਿਲਿਆ। ਇਸ ਕਰਕੇ ਸਾਰੇ ਆਪਾਂ ਰਲ ਮਿਲ ਕੇ ਇਸ ਸਭਾ ਨੂੰ ਅੱਗੇ ਵਧਾਉਣਾ ਗਾ। ਸਾਡੀ ਸਭਾ ਬਹੁਤ ਤਕੜੀ ਹੈ, ਬਹੁਤ ਸਟਰੋਂਗ ਹੈ, ਸ਼ਹਿਰ 'ਚ ਬੜੀ ਵੈਲਿਊਏਬਲ ਕਮਾਂਡ ਹੈ। ਅਸੀਂ ਲੋਕ ਇੱਕ ਵੀ ਦੂਜੇ ਲੋਕਾਂ ਕੋਲ ਵਿਜ਼ਿਟ ਨਹੀਂ ਕਰਦੇ ਹੈਗੇ, ਨੋ, ਉਹਨਾਂ ਨੂੰ ਸਾਡੇ ਬਾਰੇ ਪਤਾ ਹੈਗਾ ਤੇ ਸਾਡੇ ਆਪਣੇ ਕੋਲ ਹੈ ਕਿ ਅਸੀਂ ਆਪਣੇ ਨੇ ਪਾਵਰਫੁਲ ਹੋ ਜਾਈਏ ਤੇ ਉਹ ਲੋਕਾਂ ਨੂੰ ਸਾਡੀ ਜਿਹੜੀ ਹੈਗੀ ਆ ਪੋਜੀਸ਼ਨ ਲੈਣੀ ਹੈ।
ਠੀਕ ਹੈ ਸਰ, ਆਓ ਜੀ। ਗਾਂਧੀ ਜੀ ਤੋਂ, ਹਾਂਜੀ।
ਨਾਲੋਂ ਜ਼ਿਆਦਾ ਯੂਨਾਈਟਿਡ ਹੈ। ਪਰ ਅੱਜ ਵੀ ਅਸੀਂ ਸਾਨੂੰ ਵੀ ਕੋਈ ਆਪਣਾ ਸ਼ਿਕਾਰ ਨਾ ਬਣਾ ਸਕੇ, ਸਾਨੂੰ ਵੀ ਕੋਈ ਢਾਹ ਨਾ ਸਕੇ, ਸਾਡੀ ਵਿਰਾਸਤ ਭਗਵਾਨ।
Very good.
ਅੱਜ ਤੋਂ ਸੱਤ ਸਾਲ ਪਹਿਲਾਂ ਉਹਨਾਂ ਨੂੰ ਤਾਂ ਮੈਂ ਨਾਰਾਜ਼ ਵੀ ਨਹੀਂ ਕਹਿੰਦਾ ਵੀ ਨਾਰਾਜ਼ ਹੋ ਕੇ ਗਏ ਸੀ, ਮੇਰੇ ਤਾਂ ਰਿਸ਼ਤੇਦਾਰ ਹੈ। ਪਰ ਦੀਪਕ ਕੌੜਾ ਜੀ ਨਾਲ ਉਹਨਾਂ ਦੀ ਜਿਹੜੀ ਦੋਸਤੀ ਹੈ, ਉਹਨੂੰ ਮੈਂ ਹਮੇਸ਼ਾ ਹੀ ਐਡਮਿਟ ਕਰਦਾ ਵੀ ਉਹ ਉਹਨਾਂ ਦੀ ਕਰਦੇ ਹਾਂ। ਸਾਨੂੰ ਗਰਵ ਹੈ ਕਿ ਸਾਨੂੰ ਕਸ਼ੱਤਰੀ ਦਾ ਜਿਹੜਾ ਇੱਕ ਦਰਜਾ ਭਗਵਾਨ ਰਾਮ ਤੋਂ ਮਿਲਿਆ ਵੀ ਅਸੀਂ ਕਸ਼ੱਤਰੀ ਹਾਂ ਔਰ ਸਾਡਾ।
ਹੈ। ਅੱਜ ਸਮਾਂ ਹੈ ਵੀ ਸਮਾਜ ਦੀਆਂ ਸਾਰੀਆਂ ਬਰਾਦਰੀਆਂ, ਮੈਂ ਸਾਡੇ ਮਿੱਢਾ ਸਾਹਿਬ, ਉਹਨਾਂ ਦੇ ਸਾਥੀ, ਉਹਨਾਂ ਦਾ ਬਹੁਤ ਬਹੁਤ
ਇੱਕ ਦੇ ਨਾਲ ਮੇਰੀ ਡਿਊਟੀ ਨਾਲ ਅਟੈਚ ਕਰ ਦਿੱਤੀ ਸੀਗੀ ਕਿ ਤੁਸੀਂ ਜਿਹੜੇ ਯੂਥ ਫੈਸਟੀਵਲ ਕੰਸਰਨ ਨੇ, ਉਹ ਬੱਚਿਆਂ ਦੀ ਤਿਆਰੀ ਕਰੋ।
ਮੋਗਾ ਦੀ ਜਿਹੜੀ ਇਕਾਈ ਹੈ, ਉਹਦਾ ਨਾਮ ਤਾਂ ਪੰਜਾਬ
ਅੱਜ ਦੀ ਇਸ ਸ਼ਾਰਟ ਅਸੀਂ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹਾਂ। ਸਾਡੇ ਚੇਅਰਮੈਨ ਸ਼੍ਰੀ ਵਿਜੇ ਧੀਰ ਜੀ, ਵਿਕਾਸ ਕਪੂਰ ਜੀ, ਰਮਨ ਗਾਂਧੀ ਜੀ, ਸੰਜੀਵ ਕੌੜਾ ਜੀ, ਸੁਸ਼ੀਲ ਮਿੱਢਾ ਜੀ ਔਰ ਦੀਪ ਕੌੜਾ ਜੀ ਔਰ ਹੋਰ ਬਹੁਤ ਸਾਰੇ ਮੈਂਬਰ ਸਾਹਿਬਾਨ ਯੂਥ ਵਿੰਗ ਦੇ ਸਾਡੇ ਕੋਲ ਪਹੁੰਚੇ ਨੇ, ਜਿਹਨਾਂ ਦੀ ਆਲਰੇਡੀ ਪਹਿਲਾਂ ਕੁਛ ਐਂਟਰੀ ਹੋ ਚੁੱਕੀ ਆ, ਕੁਛ ਇੱਕ ਦੀ ਪੈਂਡਿੰਗ ਹੈ। ਇਹ ਸਭਾ ਆਪਣੀ ਹੈ, ਇਹ ਕੋਈ ਬੇਗਾਨੀ ਨਹੀਂ ਹੈ। ਕਈ ਵਾਰ ਆਪਾਂ ਉਸ ਸਟੇਜ ਤੇ ਸ਼ਿਫਟ ਹੋ ਜਾਂਦੇ ਹਾਂ, ਉਹ ਇੱਕ ਟੈਂਪਰੇਰੀ ਹੁੰਦਾ। ਮੇਨ ਆਪਣਾ ਟਾਰਗੇਟ ਇਹ ਹੈ, ਅਸੀਂ ਸਾਰੇ ਯੂਨਾਈਟਿਡ ਹੋਈਏ। ਇਹ ਨਹੀਂ ਕਿ ਆਪਣੇ ਇੰਡੀਵਿਜੂਅਲ ਅਪਰੋਚਸ ਬਹੁਤ ਹੈਗੀਆਂ ਨੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲੋਂ ਹਾਇਰ ਅਫੀਸ਼ੀਅਲ ਨੇ, ਉਹ ਸਾਡੇ ਕੋਲ ਵਿਜ਼ਿਟ ਕਰਨ, ਅਸੀਂ ਉਹਨਾਂ ਕੋਲ ਨਹੀਂ ਜਾਣਾ। ਇਸ ਕਰਕੇ ਆਪਾਂ ਇਹੋ ਜਿਹੀ ਸਟਰੈਂਥਨਿੰਗ ਚਾਹੁੰਦੇ ਹਾਂ। ਸੋ ਅੱਜ ਖੱਤਰੀ ਮਹਾਸਭਾ ਪੰਜਾਬ ਦਾ ਬਹੁਤ ਵੱਡੀ ਇੱਥੇ ਆਰਗੇਨਾਈਜੇਸ਼ਨ ਇੱਕ ਫੰਕਸ਼ਨ ਹੋ ਰਹੀ ਆ, ਉੱਥੇ ਵੀ ਅਸੀਂ ਉਹਨਾਂ ਨੂੰ ਵਿਜ਼ਿਟ ਕਰਨਾ ਗਾ। ਸ਼੍ਰੀ ਵਿਜੇ ਧੀਰ ਦੀ ਅਗਵਾਈ ਦੇ ਅੰਡਰ ਉੱਥੇ ਵਿਜ਼ਿਟ ਕਰਾਂਗੇ ਤੇ ਉੱਥੇ ਵੀ ਬਹੁਤ ਸਾਰੇ ਉਹਨਾਂ ਨੇ ਆਪਣੀ ਜਿਹੜੀਆਂ ਲਾਈਨਸ ਆਫ ਐਕਸ਼ਨ ਲਈਆਂ ਨੇ, ਉਹਨਾਂ ਨੂੰ ਆਪਾਂ ਉਸ ਤਰ੍ਹਾਂ ਫਾਲੋ ਕਰਾਂਗੇ। ਸ਼ਿਵ ਟੰਡਨ ਜੀ, ਇਹਨਾਂ ਦੇ ਜਿਹੜੇ ਬਜ਼ੁਰਗ ਬਾਬਾ ਜੀ, ਉਹ ਬਹੁਤ ਕੰਮ ਕਰਦੇ ਸੀ। ਉਹਨਾਂ ਨੇ ਖੱਤਰੀ ਸਮਾਜ ਲਈ ਬਹੁਤ ਕੰਮ ਕੀਤਾ। ਮੈਨੂੰ ਯਾਦ ਹੈ ਕਿ ਜਦੋਂ ਖੱਤਰੀ ਸਭਾ ਦਾ ਆਪਣਾ
ਜਿੰਨੇ ਸਾਡੇ ਵੀਰ ਪਹੁੰਚੇ ਆ, ਪਿਛਲੇ ਦਿਨੀ ਜਦੋਂ ਮੈਂ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਤਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਪਰਿਵਾਰ ਜਿਹੜੇ ਖੱਤਰੀ ਪਰਿਵਾਰ ਜੁੜੇ ਹੋਏ ਆ, ਜਿਹਦੇ ਵਿੱਚ ਸਾਡਾ ਇੱਕ ਵੀਰ ਸ਼ਿਵ ਟੰਡਨ ਵੀ ਹੈ। ਸ਼ਿਵ ਟੰਡਨ ਬਾਰੇ ਮੈਨੂੰ ਵੈਸੇ ਤਾਂ ਜ਼ਿਆਦਾ ਕੋਈ ਦੱਸਣ ਦੀ ਲੋੜ ਨਹੀਂ। ਸ਼੍ਰੀ ਪੰਚਮੁਖੀ ਧਾਮ ਮੰਦਰ ਪਿਛਲੇ ਨੱਬੇ ਸਾਲ ਤੋਂ ਸੇਵਾਦਾਰ ਦੇ ਤੌਰ ਤੇ ਉੱਥੇ ਸੇਵਾ ਨਿਭਾ ਰਿਹਾ ਔਰ ਇਸ ਦੇ ਨਾਲ ਨਾਲ ਹੀ ਸਾਡੇ ਨਾਲ ਪੰਜਾਬ ਖੱਤਰੀ ਸਭਾ ਜਿਹੜੀ ਉਹਦੇ ਵਿੱਚ ਪ੍ਰਧਾਨ ਦੇ ਤੌਰ ਤੇ ਔਰ ਪੰਜਾਬ ਦੇ ਸੈਕਟਰੀ ਦੇ ਤੌਰ ਤੇ ਵੀ ਇਹਨੇ ਮੇਰੇ ਨਾਲ ਕੰਮ ਕੀਤਾ ਹੈ। ਔਰ ਅੱਜ ਸਾਡੇ ਲਈ ਬੜਾ ਖੁਸ਼ੀ ਦਾ ਦਿਨ ਹੈ ਕਿ ਸ਼ਿਵ ਟੰਡਨ ਵੀ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਵਾਪਸ ਆ ਰਿਹਾ ਦਸ ਸਾਲ ਬਾਅਦ, ਔਰ ਇਹਦੇ ਨਾਲ ਜਦੋਂ ਗੱਲ ਕੀਤੀ, ਮੈਨੂੰ ਕਹਿੰਦਾ, ਕੌੜਾ ਜੀ, ਪਹਿਲਾਂ ਤੁਸੀਂ ਜਾਓ ਤੇ ਅਸੀਂ ਤਾਂ ਤੁਹਾਡੇ ਨਾਲ ਹੀ ਆ। ਸੋ ਸ਼ਿਵ ਟੰਡਨ ਨੂੰ ਜਿਹੜੇ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਸ਼ਾਮਲ ਕਰਨ ਜਾ ਰਹੇ ਹਾਂ। ਇਸ ਤੋਂ ਬਾਅਦ ਹੋਰ ਵੀ ਜਿਹੜੇ ਸਾਡੇ ਨਾਲ ਯੂਥ ਖੱਤਰੀ ਸਭਾ 'ਚ ਮੁੰਡੇ ਜੁੜੇ ਹੋਏ ਸੀ, ਨੌਜਵਾਨ ਜਿਹੜੇ ਸਾਡੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਵੀ ਅਸੀਂ ਬੜੀ ਜਲਦੀ ਜਿਹੜਾ ਹੈ ਉਹ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਕਰਾਂਗੇ। ਔਰ ਅੱਜ ਸ਼ਿਵ ਟੰਡਨ ਜੀ।
ਖੱਤਰੀ ਸਭਾ ਮੋਗਾ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਡਾਕਟਰ ਐਮ ਐਲ ਜੈਦਕਾ ਜੀ, ਖੱਤਰੀ ਮੈਰਿਜ ਬਿਊਰੋ ਦੇ ਸਾਡੇ ਕਨਵੀਨਰ ਸੁਸ਼ੀਲ ਸਿਆਲ ਜੀ, ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵਿਕਾਸ ਕਪੂਰ ਜੀ, ਖੱਤਰੀ ਮਹਾਸਭਾ ਪੰਜਾਬ ਦੀ ਕਾਰਜਕਾਰਨੀ ਮੈਂਬਰ ਰਮਨ ਗਾਂਧੀ ਜੀ, ਖੱਤਰੀ ਸਭਾ ਮੋਗਾ ਦੇ ਸੈਕਟਰੀ ਸਾਹਿਬ ਸੰਜੀਵ ਕੌੜਾ ਜੀ, ਜੀਐਸਟੀ ਡਿਪਾਰਟਮੈਂਟ ਦੇ ਸੁਪਰਡੈਂਟ ਦੇ ਤੌਰ ਤੇ ਰਿਟਾਇਰ ਹੋਏ ਆ। ਲੱਕੀ ਜੀ, ਅਮਨ ਜੀ, ਸਾਡੇ ਦੀਪਕ ਕੌੜਾ ਜੀ ਬੜੇ ਅਗਾਂਹ ਵਧੂ ਯੁਵਾ ਆਗੂ ਹੈ ਖੱਤਰੀ ਬਰਾਦਰੀ ਦੇ। ਸਾਡੇ ਵਿੱਚ ਨਰੇਸ਼ ਕੌੜਾ ਜੀ, ਸਾਡੇ ਮੀਡੀਆ ਸੈੱਲ ਦੇ ਚੀਫ, ਯੁਵਾ ਖੱਤਰੀ ਸਭਾ ਦੇ ਚੇਅਰਮੈਨ ਜਗਜੀਤ ਧੀਰ ਜੀ, ਯੁਵਾ ਖੱਤਰੀ ਸਭਾ ਦੇ ਪ੍ਰੈਜ਼ੀਡੈਂਟ ਸਾਹਿਬ ਹਰਪ੍ਰੀਤ ਸਿੰਘ ਸਹਿਗਲ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ, ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਫੇਰ ਇੱਕ ਵਾਰ ਖੁਸ਼ੀ ਦਾ ਮੌਕਾ ਆਇਆ ਕਿ ਸਾਡੇ ਨੌਜਵਾਨ ਅਜੀਤ ਅੱਜ ਖੱਤਰੀ ਭਵਨ ਦੇ ਵਿੱਚ ਸਾਡੇ ਬਹੁਤ ਹੀ ਅਜੀਜ਼, ਸਾਡੇ ਯੁਵਾ ਆਗੂ ਖੱਤਰੀ ਬਰਾਦਰੀ ਦੇ ਸ਼ਿਵ ਟੰਡਨ ਜੀ, ਜੋ ਪੰਚਮੁਖੀ ਮੰਦਰ ਦੇ ਸੰਚਾਲਕ ਵੀ ਹਨ, ਉਹ ਅੱਜ ਖੱਤਰੀ ਸਭਾ ਦੇ ਵਿੱਚ ਬਰਾਦਰੀ ਨੂੰ ਮਜ਼ਬੂਤੀ ਦੇਣ ਲਈ, ਜੋ ਬਰਾਦਰੀ ਦੇ ਟੀਚੇ ਹੈਗੇ ਉਹਨਾਂ ਨੂੰ ਪ੍ਰਾਪਤ ਕਰਨ ਦਾ ਜੋ ਯੱਗ ਚੱਲ ਰਿਹਾ ਹੈ, ਉਹਦੇ ਵਿੱਚ ਆਪਦੀ ਆਹੁਤੀ ਪਾਉਣ ਲਈ ਖੱਤਰੀ ਸਭਾ ਦੇ ਵਿੱਚ ਸ਼ਾਮਲ ਹੋਏ ਹੈ। ਖੱਤਰੀ ਸਭਾ ਨੇ ਉਹਨਾਂ ਦਾ ਬਹੁਤ ਜ਼ੋਰਦਾਰ ਸਵਾਗਤ ਕੀਤਾ, ਕਿਉਂਕਿ ਇਹ ਸਾਡੀ ਧਾਰਨਾ ਹੈ ਕਿ ਜੋ ਯੁਵਾ ਪੀੜ੍ਹੀ ਹੈ, ਉਸ ਨੇ ਹੀ ਖੱਤਰੀ ਸਭਾ ਦੀ ਜਿਹੜੀ ਅਗਲਾ ਬਾਗਡੋਰ ਹੈ, ਇਹਨਾਂ ਯੁਵਾ ਨੇ ਹੀ ਸੰਭਾਲਣੀ ਹੈ। ਯੁਵਾ ਦਾ ਖੱਤਰੀ ਬਰਾਦਰੀ ਦੇ ਵਿੱਚ ਆ ਕੇ ਕੰਮ ਕਰਨ ਦਾ ਜੋ ਸੰਕਲਪ ਇਹਨਾਂ ਨੇ ਲਿਆ, ਇਸ ਤੋਂ ਪਹਿਲਾਂ ਦੀਪਕ ਕੌੜਾ ਜੀ ਸਾਡੇ ਜੋ ਯੁਵਾ ਵਿੰਗ ਪੰਜਾਬ ਦੇ ਪ੍ਰਧਾਨ ਰਹੇ ਹੈ, ਉਹ ਵੀ ਬੀਤੇ ਦਿਨੀ ਆਏ ਹੈ। ਇਹਨਾਂ ਦੇ ਨਾਲ ਹੋਰ ਵੀ ਜਿਹੜੇ ਇਹਨਾਂ ਦੇ ਸਾਥੀ ਹੈ ਯੁਵਾ ਦੇ, ਉਹ ਵੀ ਆ ਰਹੇ ਹੈ, ਸ਼ਾਮਲ ਹੋ ਰਹੇ ਹੈ। ਔਰ ਇੱਕ ਮੋਗੇ ਦੇ ਵਿੱਚ ਜਿਹੜੀ ਖੱਤਰੀ ਬਰਾਦਰੀ ਦੀ ਯੂਥ ਵਿੰਗ ਹੈ, ਮੈਂ ਸਮਝਦਾ ਵੀ ਉਹ ਇੱਕ ਬਹੁਤ ਹੀ ਤਾਕਤਵਰ, ਸ਼ਕਤੀਸ਼ਾਲੀ ਔਰ ਸਮਾਜ ਦੀ ਸੇਵਾ ਕਰਨ ਵਾਲਾ ਇੱਕ ਸੰਗਠਨ ਜਿਹੜਾ ਮੂਹਰੇ ਬਣ ਕੇ ਆ ਰਿਹਾ ਹੈਗਾ। ਮੈਂ ਸ਼ੁਭ ਕਾਮਨਾਵਾਂ ਇਹਨਾਂ ਯੁਵਾ ਸਾਡੇ ਆਗੂਆਂ ਨੂੰ, ਇਹਨਾਂ ਦੀ ਯੁਵਾ ਸਭਾ ਨੂੰ, ਸਾਡੇ ਹਰਪ੍ਰੀਤ ਸਿੰਘ ਸਹਿਗਲ ਜੀ ਯੁਵਾ ਖੱਤਰੀ ਸਭਾ ਦੇ ਪ੍ਰਧਾਨ ਹੈ, ਜਗਦੀਪ ਧੀਰ ਜੀ ਚੇਅਰਮੈਨ ਹੈ, ਉਹ ਵੀ ਹਾਜ਼ਰ ਹੈ। ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਕਿ ਇਹਨਾਂ ਦੀ ਯੁਵਾ ਵਿੰਗ ਹੈ ਉਹ ਜਿਹੜੀ ਆ ਹੋਰ ਮਜ਼ਬੂਤ ਹੋਵੇ, ਤਾਂ ਕਿ ਅਸੀਂ ਜੋ ਖੱਤਰੀ ਬਰਾਦਰੀ ਦੇ ਕੰਮ ਹੈ ਇਹਨਾਂ ਦੇ ਮੋਢਿਆਂ ਤੇ ਸਿੱਟ ਕੇ ਤੇ ਇਹੀ ਕਰਨ ਤੇ ਇਸ ਸਮਾਜ ਨੂੰ ਅੱਗੇ ਲੈ ਕੇ ਜਾਣ।